ਕੀ ਨਾਮ ਹੈ?
ਸਰਬਜੀਤ ਕੌਰ।
ਹਾਂਜੀ।
5 ਵਜੇ ਡਿੱਗੇ ਜੀ ਤੜਕੇ ਸੱਤ। ਬੱਚੇ ਵੀ ਮੇਰੇ ਨਾਲ ਹੀ ਪਏ ਸੀ, ਖਿੱਚ ਕੇ ਕੱਢਿਆ ਬੱਚੇ।
ਕੁਛ ਨਹੀਂ ਪਤਾ ਜੀ। ਕੋਈ ਸੱਟ ਸੁੱਟ ਤਾਂ ਨਹੀਂ ਵੱਜੀ?
ਸੱਟ ਵੱਜਿਆ ਜੀ ਮੇਰੇ।
ਤੁਹਾਡੇ ਵੱਜੀ ਹੈ?
ਤੇ ਵੱਜੇ, ਹਾਂਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਉਹ ਨਹੀਂ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸਹਾਇਤਾ ਮੰਗਦੇ ਹਾਂ ਜੀ, ਸਾਡਾ ਘਰ ਪੈਣਾ ਚਾਹੀਦਾ ਜੀ।
ਹਾਂਜੀ ਬਾਈ, ਕੀ ਨਾਮ ਹੈ?
ਗੁਰਵਿੰਦਰ ਸਿੰਘ ਮੇਰਾ ਨਾਂ ਜੀ, ਪਿੰਡ ਕਲੀਪੁਰ ਜੀ। ਆਹ ਸਾਡੇ ਗੁਆਂਢੀਆਂ ਦੇ ਸਵੇਰੇ 6 ਵਜੇ ਛੱਤ ਡਿੱਗੀ ਹੈ ਜੀ ਇੱਕ, ਤੇ ਬਹੁਤ ਨੁਕਸਾਨ ਹੋਇਆ ਜੀ। ਪੇਟੀ ਟੁੱਟ ਗਈ ਸਾਰੀ, ਕੂਲਰ ਟੁੱਟ ਗਿਆ ਜੀ, ਐਲਸੀਡੀਆਂ ਵਗੈਰਾ ਸਾਰਾ ਕੁਝ ਟੁੱਟ ਗਿਆ ਜੀ।
ਤੇ ਹੁਣ ਕੀ ਮੰਗ ਕਰ ਰਹੇ ਹੋ?
ਮੰਗ ਇਹੀ ਹੈ ਜੀ ਸਰਕਾਰ ਤੋਂ ਵੀ ਇਹਨਾਂ ਦੀ ਜਿੰਨੀ ਹੈਲਪ ਹੋ ਸਕਦੀ ਹੈ ਕੀਤੀ ਜਾਵੇ। ਹੋਰ ਭੈਣ ਭਾਈਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਕੋਲ ਹੈਲਪ ਕਰਨ ਦਾ ਸਮਾਂ ਹੈਗਾ, ਵੀਡੀਓ ਦੇਖਣ ਤੇ ਇਹ ਮੁੰਡਿਆਂ ਨਾਲ ਅਟੈਚ ਕਰਨ ਜੀ, ਜਿਹੜਾ ਇਹਨਾਂ ਦਾ ਅਕਾਊਂਟ ਨੰਬਰ ਹੈ, ਇਹਨਾਂ ਦੀ ਮਦਦ ਕਰਨ।
ਪਰਿਵਾਰ ਕੀ ਕੰਮ ਕਰਦਾ?
ਪਰਿਵਾਰ ਬਸ ਲੋਕਲੀ ਐਵੇਂ ਕੰਮ ਕਰਦੇ ਨੇ ਜੀ ਇੱਥੇ ਨੇੜੇ ਤੇੜੇ। ਨਾ ਕੋਈ ਵੀ ਪ੍ਰਾਈਵੇਟ ਜੌਬ ਹੈ ਨਹੀਂ ਇਹਨਾਂ ਕੋਲ, ਨਾ ਸਰਕਾਰੀ, ਬਸ ਟਾਈਮ ਪਾਸ ਚੱਲਦੀ ਸੀ ਹੁਣ।
ਦਿਹਾੜੀ ਕਰਦੇ ਜੀ।
ਇਹ ਸਵੇਰੇ ਹੀ ਛੱਤ ਡਿੱਗ ਗਈ ਸਾਡਾ। ਮੇਰਾ ਛੋਟਾ ਦਿਓਰ ਹੈਗਾ, ਦਿਹਾੜੀ ਦੱਪਾ ਕਰਦਾ ਵਿਚਾਰਾ। ਦੋ ਬੱਚੇ ਨੇ ਜੀ, ਇਹਨਾਂ ਦੀ ਮੰਮੀ ਵਿਚਾਰੇ ਮਸਾਂ ਖਿੱਚ ਖੁੱਚ ਕੇ ਕੱਢੇ ਨੇ। ਬਹੁਤ ਨੁਕਸਾਨ ਹੋ ਗਿਆ ਜੀ, ਮੰਜੇ ਵੀ ਟੁੱਟ ਗਏ, ਪੇਟੀ ਵੀ ਟੁੱਟ ਗਈ, ਬੈੱਡ ਬੁੱਡ ਸਾਰੀ ਚੀਜ਼ ਟੁੱਟ ਗਈ ਜੀ। 5-7 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਰਾ। ਕੂਲਰ, ਫਰਿੱਜ, ਸਾਰੀਆਂ ਚੀਜ਼ਾਂ ਟੁੱਟ ਗਈਆਂ ਜੀ। ਬੈਠਣ ਨੂੰ ਵੀ ਨਹੀਂ ਮੰਜਾ ਰਿਹਾ ਅੱਜ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਜੀ ਸਰਕਾਰ ਮਾਲੀ ਮਦਦ ਸਹਾਇਤਾ ਕਰੇ ਜਿੰਨੀ ਕੁ ਵੀ ਹੋ ਸਕਦੀ ਹੈ ਸਾਡੀ, ਵੀ ਇਹਨਾਂ ਦਾ ਮਕਾਨ ਬਣਨ ਦਾ, ਕਿਧਰੇ ਬੈਠਣ ਦਾ ਵੀ ਪ੍ਰਬੰਧ ਕਰੇ, ਸਾਰੀ ਸਹਾਇਤਾ ਕਰੇ ਜੀ ਜਿੰਨੀ ਵੀ ਲੋੜਵੰਦ ਹੈ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਾ, ਜਾਨੀ ਨੁਕਸਾਨ ਹੋਇਆ ਨਹੀਂ ਜੀ। ਮੇਰੀ ਦਰਾਣੀ ਦੇ ਸੱਟ ਵੱਜੀ ਆ ਬਸ, ਬੱਚੇ ਬਚ ਗਏ, ਸਾਰੇ ਬਚ ਗਏ, ਬਸ ਜਾਨੀ ਨੁਕਸਾਨ ਤੋਂ ਬਚ ਗਏ ਜੀ।
ਮਕਾਨ ਸਾਰੇ ਡਿੱਗੇ?
ਹਾਂ ਜੀ, ਮਕਾਨ ਸਾਰਾ ਡਿੱਗ ਗਿਆ ਜੀ, ਬਸ ਉਹ ਤੋਂ ਬੋਲਿਆ ਨੀ ਜਾਂਦਾ, ਅਪਸੈਟ ਹੋ ਰਹੀ ਹੈ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਹਾਂ ਬਾਈ, ਇਹ ਕਦੋਂ ਡਿੱਗਿਆ?
ਇਹ 4:45 ਵਜੇ ਡਿੱਗਿਆ ਜੀ ਤੇ ਨੁਕਸਾਨ ਬਹੁਤ ਹੋ ਗਿਆ ਜੀ। ਮੇਰੀ ਮੰਮੀ ਦੇ ਸੱਟ ਵੱਜੀ ਤੇ ਕੂਲਰ, ਫਰਿੱਜ, ਸਾਰਾ ਕੁਝ, LCD ਵਗੈਰਾ, ਅਲਮਾਰੀ, ਪੇਟੀ, ਸਾਰਾ ਕੁਝ ਟੁੱਟ ਗਿਆ, ਸਾਰਾ ਕੁਝ ਵਿੱਚ ਦਬ ਗਿਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਬਹੁਤ ਨੁਕਸਾਨ ਹੋ ਗਿਆ ਜੀ, ਘੱਟੋ ਘੱਟ ਲੱਖ 2 ਲੱਖ ਦਾ ਤਾਂ ਹੋ ਗਿਆ ਜੀ। ਤੇ ਆਪਣਾ ਸਾਰਾ ਚਵਾਰਾ ਚਬੂਰਾ ਸਾਰਾ ਕੁਝ ਡਿੱਗ ਗਿਆ, ਕੰਧਾਂ ਕੁੰਧਾਂ ਸਾਰੀਆਂ ਡਿੱਗ ਗਈਆਂ, ਬਹੁਤ ਨੁਕਸਾਨ ਹੋ ਗਿਆ, ਵਿੱਚ ਸਾਰਾ ਕੁਝ ਹੀ ਦਬ ਗਿਆ ਜੀ।
ਕੀ ਪਰਿਵਾਰ ਕੀ ਕੰਮ ਕਰਦਾ ਜੀ?
ਪਰਿਵਾਰ ਮਜ਼ਦੂਰੀ ਕਰਦੇ ਨੇ ਜੀ, ਬਸ ਦਿਹਾੜੀ ਦੱਪੀ ਕਰਦੇ ਆ।
ਡੈਡੀ ਦਾ ਪਤਾ?
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਘਰ ਪਵਾਇਆ ਜਾਵੇ ਤੇ ਬਾਕੀ ਜਿਹੜੀ ਵੀ ਸੰਸਥਾ ਆਉਂਦੀ ਹੈ ਉਹਨੂੰ ਘਰ ਪਵਾਇਆ ਜਾਵੇ। ਬਸ ਸਾਡਾ ਰਹਿਣ ਨੂੰ ਜਗ੍ਹਾ, ਰਹਿਣ ਨੂੰ ਕਰਦੇ ਕੋਈ ਘਰ ਘੁਰ ਪਵਾ ਕੇ।
ਕੋਈ ਚੀਜ਼ ਵੀ ਨਹੀਂ ਰਹੀ ਐ।
ਕੋਈ ਚੀਜ਼ ਵੀ ਨਹੀਂ ਰਹੀ, A to Z, LCD ਵਗੈਰਾ, ਪੇਟੀ, ਸਾਰਾ ਕੁਝ ਸਮਾਨ ਜਿਹੜਾ ਪੇਟੀ ਵਿੱਚ ਸੀ ਉਹ ਵੀ ਸਾਰਾ ਖਤਮ ਹੋ ਗਿਆ। ਅਲਮਾਰੀਆਂ, ਫਰਿੱਜ, ਸਾਰਾ ਕੁਝ ਖਤਮ ਹੋ ਗਿਆ ਜੀ। ਬੈੱਡ ਵੀ ਟੁੱਟ ਗਏ।
ਤੇ ਜਾਨੀ ਨੁਕਸਾਨ ਤੋਂ ਬਚਾ ਰਹੇ?
ਜਾਨੀ ਨੁਕਸਾਨ ਤੋਂ ਮੇਰੀ ਮੰਮੀ ਦੇ ਸੱਟ ਵੱਜੀ ਤੇ ਉਹ ਬਚਾ ਰਹਿ ਗਿਆ ਜਾਨੀ ਨੁਕਸਾਨ ਤੋਂ।